ਹਾਂਜੀ, ਕਿਵੇਂ ਹੋ ਸਾਰੇ? ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸਾਈਕਲਿੰਗ ਕਰਨ ਜਾਣਾ ਸੀ ਤੇ ਅੱਜ ਅਸੀਂ ਸਾਡੇ ਪਿੰਡੋਂ ਲੈ ਕੇ ਮਾਨਸਾ ਤੱਕ ਸਾਈਕਲਿੰਗ ਕਰਨ ਜਾਵਾਂਗੇ। ਤੇ ਸਾਡਾ ਪਿੰਡ ਭੈਣੀ ਬਾਘਾ ਮਾਨਸਾ ਤੋਂ 11 ਕਿਲੋਮੀਟਰ ਦੂਰ ਆ। ਅਪ ਡਾਊਨ 22 ਕਿਲੋਮੀਟਰ ਕਰਾਂਗੇ। ਤੇ ਸਾਈਕਲ ਵੀ ਸਾਡੇ ਕੋਲੇ ਆਹ ਗਾ, ਦੂਜਾ ਨਹੀਂ ਹੈਗਾ। ਪੱਟਾਂ ਦਾ ਜ਼ੋਰ ਤਾਂ ਫਿਰ ਇਹਦੇ 'ਚ ਹੀ ਲੱਗਦਾ, ਉਹ ਦੂਜੇ ਸਾਈਕਲ ਤਾਂ ਵਾਧੂ ਹੀ ਹੁੰਦੇ ਨੇ ਚਲਾਉਣ ਨੂੰ। ਆਜੋ ਕੇਰਾਂ ਫਿਰ ਚੱਲੀਏ, ਰਾਹ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਕਿੱਥੇ ਕਿੱਥੇ ਪਹੁੰਚ ਗਏ। ਹਾਂਜੀ, ਆਪਾਂ ਸਾਡੇ ਪਿੰਡ ਤੋਂ 5, 5.5 ਕਿਲੋਮੀਟਰ ਦੂਰ ਕੈਂਚੀਆਂ ਤੇ ਤਾਂ ਆ ਗਏ। ਹੁਣ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਵਾਂਗੇ। ਆਪਾਂ ਮਾਨਸਾ ਤੋਂ ਮੁੜਨ ਦਾ ਟਾਰਗੇਟ ਰੱਖਿਆ। ਆਜੋ ਕੇਰਾਂ। ਅਰੇ ਤੁਹਾਡੀ ਵੀ ਬਣਾ ਦਾਂ। ਮੋਟੇ ਆ ਨਾ ਨੇੜੇ, ਕਿੱਧਰ ਰਹਿ ਗਿਆ ਮੋਟਾ ਵਰਦਾ ਹੀ ਸਾਡਾ ਹਾਥੀ। ਤਾਂ ਕੱਢ ਤੋਰ ਤਾਂ ਮਾੜਾ ਜਿਹਾ। ਖੜਿਆ ਐ ਤਾਂ ਅਸੀਂ ਬਾਹਲੇ ਗੱਬੇ ਬਲੌਗ ਬਣਾਉਂਦੇ ਆ। ਤੈਨੂੰ ਕੀ ਪਤਾ ਯਾਰ, ਮੈਂ ਤੈਨੂੰ ਖੋਲ ਕੇ ਦਿਖਾਉਂਗਾ ਖਾਤਾ ਕਿ ਨਹੀਂ ਮੋਟੇ।